ਗੱਲ ਕਰਦੇ ਹਾਂ ਅੱਜ ਆਪਾਂ ਕਦਰ ਦੀ, ਵੀ ਕਦਰ ਕੀ ਚੀਜ਼ ਹੁੰਦੀ ਆ ਨਾ, ਤੁਹਾਨੂੰ ਮੈਂ ਉਹ ਦੱਸਦਾ। ਗੱਲ ਆ ਬਹੁਤ ਪੁਰਾਣੀ। ਪੁਰਾਣੀ ਤੋਂ ਕਹਿਣ ਦਾ ਮਤਲਬ ਆ ਵੀ ਜਦੋਂ ਖੇਤੀ ਬੌਲਦਾਂ ਨਾਲ ਕਰਦੇ ਸੀ ਜ਼ਿਆਦਾਤਰ ਆਮਤਰ ਲੋਕ। ਹੁਣ ਤਾਂ ਚਲੋ ਮਸ਼ੀਨਰੀ ਯੁੱਗ ਹੋ ਗਿਆ ਹੈ ਨਾ, ਵੀ ਲੋਕ ਮਸ਼ੀਨਰੀ ਦਾ ਜ਼ਿਆਦਾ ਯੂਜ਼ ਕਰਦੇ ਨੇ, ਘੰਟਿਆਂ ਦਾ ਕੰਮ ਮਿੰਟਾਂ 'ਚ, ਦਿਨਾਂ ਦਾ ਘੰਟਿਆਂ 'ਚ। ਤਾਂ ਉਹ ਸਮੇਂ ਦੀ ਗੱਲ ਆ। ਗੱਲਬਾਤ ਕੀ ਹੁੰਦੀ ਹੈ, ਸ਼ੁਰੂ ਇੱਦਾਂ ਹੁੰਦੀ ਹੈ ਵੀ ਕੋਈ ਜ਼ਿਮੀਂਦਾਰ ਤੜਕੇ 4 ਵਜੇ ਆਪਦਾ ਵੱਛਾ ਜੋੜ ਕੇ, ਬੌਲਦ ਜੋੜ ਕੇ ਖੇਤਾਂ ਦੇ ਵੱਲ ਨੂੰ ਜਾਂਦਾ ਹੁੰਦਾ। ਤਾਂ ਜਦੋਂ ਖੇਤਾਂ ਦੇ ਵੱਲ ਨੂੰ ਜਾਂਦਾ ਹੁੰਦਾ, ਤਾਂ ਜਦੋਂ ਉਹ 4 ਵਜੇ ਖੇਤਾਂ ਨੂੰ ਜਾਂਦਾ ਹੁੰਦਾ ਆਪਦਾ ਬੌਲਦ ਜੋੜ ਕੇ, ਤਾਂ ਰਸਤੇ ਦੇ ਵਿੱਚ ਇੱਕ ਚੀਜ਼ ਚਮਕਦੀ ਉਹਨੂੰ ਟੱਕਰਦੀ ਆ। ਮੰਨ ਲਓ ਵੀ ਰੂੜੀ ਕਹਿ ਲਈਏ, ਰਸਤੇ 'ਚ ਕਹਿ ਲਈਏ ਪਈ ਹੁੰਦੀ ਆ ਚੀਜ਼, ਉਹ ਬਹੁਤ ਚਮਕਦੀ ਆ। ਤਾਂ ਜਦੋਂ ਚਮਕਦੀ ਆ ਤਾਂ ਉਹਦਾ ਧਿਆਨ ਪੈਂਦਾ ਉਹਦੇ ਪਰ ਵੀ ਇਹ ਕੀ ਚੀਜ਼ ਆ ਜਿਹੜੀ ਚਮਕ ਰਹੀ ਆ। ਤਾਂ ਉਹ ਚੱਕ ਲੈਂਦਾ ਉਹਨੂੰ ਉੱਥੋਂ, ਕਿਉਂਕਿ ਹਨੇਰਾ ਹੁੰਦਾ। ਉਹ ਨਾ ਚੱਕ ਕੇ ਆਪਦੇ ਬੌਲਦਾਂ ਦੇ, ਹੁਣ ਮੇਰੇ ਨਾਂ ਨਹੀਂ ਦਿਮਾਗ 'ਚ ਆਉਂਦਾ ਵੀ ਉਹਨੂੰ ਕੀ ਕਹਿੰਦੇ ਆ, ਜਿਹੜਾ ਬੌਲਦ ਦੇ ਇੱਥੇ ਹੁੰਦਾ, ਗਰਦਨ ਪਰ ਆਉਂਦਾ, ਉਹਦੇ ਪਰ ਲਾ ਦਿੰਦਾ ਵੀ ਜਦੋਂ ਬੌਲਦ ਵਾਹੁਣਗੇ ਖੇਤ ਜਾਂ ਸੜਕ 'ਤੇ ਤੁਰਨਗੇ ਤਾਂ ਚਾਨਣਾ ਰਹੂਗਾ। ਤਾਂ ਉਹ ਕਹਿੰਦਾ ਵੀ ਇਹ ਤਾਂ ਬਹੁਤ ਵਧੀਆ ਚੀਜ਼ ਹੱਥ ਲੱਗ ਗਈ। ਤਾਂ ਇੱਦਾਂ ਹੀ ਹੁੰਦਾ, ਉਹ ਆਪਦਾ ਵਾਹ ਵੂਹ ਕੇ ਆ ਜਾਂਦਾ, ਦਿਨ 'ਚ ਚਾਨਣਾ ਘੱਟ ਜਾਂਦਾ ਉਹਦਾ, ਕਿਉਂਕਿ ਕੁਦਰਤ ਦਾ ਚਾਨਣਾ ਹੋ ਜਾਂਦਾ ਸੂਰਜ ਦਾ। ਅਤੇ ਤਾਂ ਜਦੋਂ ਰਾਤ ਹੋਣ ਲੱਗਦੀ ਹੈ, ਸ਼ਾਮ ਟਾਈਮ, ਤਾਂ ਉਹਦੀ ਘਰ ਵਾਲੀ ਦੇਖਦੀ ਹੈ ਵੀ ਆਹ ਕੀ ਚੀਜ਼ ਚਮਕੀ ਜਾਂਦੀ ਆ ਡੰਗਰਾਂ ਵਾਲੇ ਬੌਲਦਾਂ ਦੇ ਸਿਰ ਪਰ। ਤਾਂ ਉਹ ਚੱਕ ਕੇ ਲਿਆ ਕੇ ਆਪਦਾ ਰਸੋਈ 'ਚ ਰੱਖ ਲੈਂਦੀ ਆ। ਕਹਿੰਦੀ ਵੀ ਆਹ ਤਾਂ ਮੈਨੂੰ ਮੌਜ ਬਣ ਗਈ, ਵੀ ਲੋੜ ਹੀ ਨਹੀਂ ਹੈਗੀ ਹੁਣ ਮੰਨ ਲਓ ਹਨੇਰੇ 'ਚ ਟੱਕਰਾਂ ਖਾਣ ਦੀ, ਆਪਣਾ ਤਾਂ ਨਜ਼ਾਰੇ ਨਾਲ ਜਿਹੜੇ ਟਾਈਮ ਮਰਜ਼ੀ ਕੰਮ ਕਰੀਏ, ਚਾਨਣੇ ਦਾ ਚਾਨਣਾ, ਐਸ਼ਾਂ ਨੇ ਆਪਣੀਆਂ। ਤਾਂ ਉਹ ਚੱਕ ਕੇ ਕੰਸ ਪਰ ਰੱਖ ਦਿੰਦੀ ਆ। ਤਾਂ ਜਦੋਂ ਕੰਸ 'ਤੇ ਹੁੰਦੀ ਆ ਤਾਂ ਉਹਦਾ ਚਾਨਣਾ ਪੈਣ ਲੱਗ ਜਾਂਦਾ। ਤਾਂ ਹੁੰਦਾ ਕੀ ਆ, ਸਕੂਲ ਤੋਂ ਜਵਾਕ ਆਉਂਦੇ ਨੇ ਜਦੋਂ ਪੜ੍ਹ ਕੇ, ਤਾਂ ਜਦੋਂ ਪੜ੍ਹ ਕੇ ਆਉਂਦੇ ਨੇ ਤਾਂ ਜਵਾਕ ਉਹਨੂੰ ਕਹਿੰਦੇ ਨੇ ਵੀ ਮਾਂ, ਸਾਨੂੰ ਕੁਛ ਖਾਣ ਨੂੰ ਦੇ ਦੇ। ਤਾਂ ਉਹਦੀ ਮਾਂ ਕਹਿੰਦੀ ਵੀ ਕੀ ਦੇ ਦੇਵਾਂ ਮੈਂ ਤੁਹਾਨੂੰ, ਕੁਛ ਨਹੀਂ ਹੈਗਾ ਖਾਣ ਨੂੰ। ਤਾਂ ਅੱਗੇ ਨਿਆਣਿਆਂ ਨੂੰ ਆਦਤ ਹੁੰਦੀ ਸੀ, ਜਿਹੜੇ ਮੰਨ ਲਓ ਵੀ 90s ਵਾਲੇ ਉਹਨਾਂ ਨੂੰ, 90, 99, 90 ਵਾਲੇ ਉਹਨਾਂ ਨੂੰ ਪਤਾ ਹੋਊਗਾ, 90 ਤੋਂ 99 ਦੇ ਵਿੱਚ ਵਿੱਚ ਜ਼ਿਆਦਾਤਰ ਉਹ ਘਰ 'ਚੋਂ ਜਿਹੜੀ ਮੰਨ ਲਓ ਵੀ ਕਣਕ, ਜੀਰੀ, ਚੌਲ, ਇਹੋ ਜਿਹੀਆਂ ਚੀਜ਼ਾਂ ਦੁਕਾਨ 'ਤੇ ਵੇਚ ਕੇ ਆਟਾ ਟਾਈਪ ਕੁਛ ਨਾ ਕੁਛ ਚੀਜ਼ ਲੈ ਲੈਂਦੇ ਸੀ, ਜ਼ਿਆਦਾਤਰ ਕੁਲਫੀ ਵਾਲੇ ਤੋਂ ਵੇਚ ਕੇ ਆਟਾ, ਦਾਲ, ਇਹੋ ਜਿਹੀਆਂ ਚੀਜ਼ਾਂ। ਤਾਂ ਉਹ ਕਹਿੰਦੇ ਵੀ ਉੱਥੇ ਉਹ ਕੋਈ ਚੀਜ਼ ਪਈ ਆ, ਉਹ ਲੈ ਜਾਓ, ਉਹ ਦੁਕਾਨਦਾਰ ਨੂੰ ਵੇਚ ਦਿਓ, ਉਹਦਾ ਲੈ ਲਓ ਜਿਹੜਾ ਕੁਛ ਲੈਣਾ। ਤਾਂ ਹੁਣ ਦੁਕਾਨਦਾਰ ਵੀ ਅਨਪੜ੍ਹ ਹੁੰਦਾ। ਦੁਕਾਨਦਾਰ ਵੀ ਉਹਨਾਂ ਨੂੰ ਮੰਨ ਲਓ ਵੀ ਥੋੜ੍ਹੀ ਥੋੜ੍ਹੀ ਚੀਜ਼ ਦੇ ਕੇ, ਦੁਕਾਨਦਾਰ ਦੇਖਦਾ ਵੀ ਇਹਨੂੰ ਕੰਡੇ 'ਤੇ ਲਾ ਲੈਂਦਾ ਉਹ।
ਤਾਂ ਜਦੋਂ ਕੰਡੇ 'ਤੇ ਲਾ ਲੈਂਦਾ, ਮਤਲਬ ਕਿ ਦੁਕਾਨਦਾਰ ਉਹਦੇ 5 ਰੁਪਈਏ ਦਿੰਦਾ। ਤਾਂ 5 ਰੁਪਈਏ ਦੀਆਂ ਉਹਨਾਂ ਨੂੰ ਖਾਣ ਨੂੰ ਚੀਜ਼ਾਂ ਜਿਹੀਆਂ ਦੇ ਕੇ ਕਹਿੰਦਾ ਵੀ ਲਓ ਨਿਆਣਿਓ, ਜਾਓ ਘਰ ਨੂੰ। ਤਾਂ ਹੁੰਦਾ ਕੀ ਆ, ਫੇਰ ਇੱਕ ਦਿਨ ਦੁਕਾਨਦਾਰ ਦੀ ਮਾਲੀ ਹਾਲਤ ਹੋ ਜਾਂਦੀ ਹੈ ਡਾਊਨ। ਤਾਂ ਉਹਨੂੰ ਭੁਲੇਖਾ ਲੱਗਦਾ ਕਿਤੇ, ਕਹਿੰਦਾ ਵੀ ਇਹ ਕੋਈ ਸੋਨੇ ਦੀ ਚੀਜ਼ ਤਾਂ ਨਹੀਂ। ਫੇਰ ਉਹ ਸੋਚਦਾ ਵੀ ਮੇਰੇ ਕੋਲ ਇੱਥੇ ਨਿਆਣਿਆਂ ਨੇ ਗਾਹਾਂ ਵੇਚਣ ਆਉਣੀ ਤੀ, ਕਿਉਂ ਨਾ ਇਹਨੂੰ ਪਰਚੂਨ ਪਰਚਾਨ ਵਾਲੇ ਦੇ ਵੇਚ ਆਉਂਦੇ ਹਾਂ। ਤਾਂ ਉਹ ਬਾਜ਼ਾਰ ਗਿਆ, ਪਰਚੂਨ ਵਾਲੇ ਨੂੰ 10 ਰੁਪਈਏ ਦਾ ਵੇਚ ਆਉਂਦਾ, ਉਹ ਜਿਹੜੀ ਸ਼ੈਅ ਹੁੰਦੀ ਆ। ਤਾਂ ਉਹ ਵੀ ਆਪਦੇ ਉੱਦਾਂ ਹੀ ਕੰਡੇ 'ਤੇ ਲਾ ਲੈਂਦਾ, ਆਪਦੇ ਐਨ ਸੌਦੇ ਸੂਦੇ ਵੇਚਦਾ। ਤਾਂ ਉਹਨੂੰ ਥੋੜ੍ਹਾ ਜਿਹਾ ਪਤਾ ਹੁੰਦਾ ਵੀ ਇਹ ਕੀ ਚੀਜ਼ ਆ, ਵੀ ਇਹ ਸੋਨੇ ਟਾਈਪ, ਗੋਲਡ ਟਾਈਪ ਜਾਂ ਹੀਰੇ ਟਾਈਪ ਕੁਛ ਹੈਗਾ। ਤਾਂ ਉਹ ਕੀ ਕਰਦਾ, ਥੋੜ੍ਹੇ ਜਿਹੇ ਦਿਨ ਰੱਖਦਾ ਉਹ ਵੀ। ਤਾਂ ਫਿਰ ਉਹ ਦੇਖਦਾ ਵੀ ਕਿਤੇ ਚੋਰੀ ਓ ਨਾ ਹੋ ਜਾਵੇ, ਇਹਦੇ ਭੁਲੇਖੇ ਮੇਰੀ ਦੁਕਾਨ ਨੂੰ ਵੀ ਪਾੜ ਲੱਗ ਜਾਵੇ, ਲੋਕ ਹੋਰ ਵੀ ਚੋਰ ਸਮਾਨ ਲੈ ਜਾਣ ਕੱਢ ਕੇ, ਵੀ ਕਿਉਂ ਨਾ ਇਹਨੂੰ ਵੇਚ ਕੇ ਇਹਦੇ ਪੈਸੇ ਵੱਟ ਲਏ ਜਾਣ। ਤਾਂ ਉਹ ਕੀ ਕਰਦਾ, ਉਹਨੂੰ ਸੁਨਿਆਰ ਦੇ ਲੈ ਜਾਂਦਾ। ਸੁਨਿਆਰ ਨੂੰ ਜਾ ਕੇ ਕਹਿੰਦਾ ਵੀ ਆਹ ਮੈਂ ਇੱਕ ਸ਼ੈਅ ਲਿਆਇਆ, ਚੀਜ਼ ਲਿਆਇਆ ਤੁਹਾਡੇ ਵਾਸਤੇ, ਵੀ ਸੁਨਿਆਰ ਸਾਹਿਬ, ਕੀ ਚੀਜ਼ ਹੈ ਇਹ? ਤਾਂ ਸੁਨਿਆਰ ਮੰਨ ਲਓ ਵੀ 50% ਸ਼ੋਰ ਹੁੰਦਾ ਵੀ ਇਹ ਹੀਰਾ, 50% ਉਹਦਾ ਮਨ ਡਰੀ ਜਾਂਦਾ। ਉਹ ਡਰਦਾ ਇਹ ਗੱਲੋਂ ਹੁੰਦਾ ਵੀ ਜਦੋਂ ਦੱਸਦਾ ਵੀ ਇਹ ਤਾਂ ਪਿੰਡ 'ਚੋਂ ਕਿਤੇ ਨਿਆਣਿਆਂ ਨੂੰ ਉਹਨਾਂ ਦੀ ਮਾਂ ਨੇ ਕੁਲਫੀਆਂ ਖਾਣ ਨੂੰ, ਪਕੌੜੀਆਂ ਖਾਣ ਨੂੰ ਦੇ ਦਿੱਤੀ। ਤਾਂ ਉਹ ਸੋਚਦਾ ਵੀ ਪਿੰਡਾਂ 'ਚ ਇਹੋ ਜਿਹੀਆਂ ਸ਼ੈਆਂ ਕਿੱਥੋਂ ਆ ਗਈਆਂ, ਚੀਜ਼ਾਂ ਕਿੱਥੋਂ ਆ ਗਈਆਂ। ਤਾਂ ਉਹ ਕਹਿੰਦਾ ਵੀ ਮੈਂ 100 ਰੁਪਈਆ ਦੇ ਸਕਦਾ, ਸੁਨਿਆਰ ਕਹਿੰਦਾ ਇਹਦਾ, ਵੀ ਹੋ ਸਕਦਾ 100 ਦਾ ਵੀ ਨਾ ਹੋਵੇ, ਡੁਪਲੀਕੇਟ ਹੋਵੇ, ਪਰ ਚੱਲ ਕੋਈ ਗੱਲ ਨਹੀਂ, ਮੈਨੂੰ ਦੇਖਣ ਪਰਖਣ ਨੂੰ ਸੋਹਣਾ ਲੱਗਦਾ, ਮੈਂ ਆਪਦੇ ਲੋਕਰ 'ਚ ਰੱਖੂੰਗਾ ਇਹਨੂੰ ਸ਼ੀਸ਼ੇ 'ਚ, ਲੋਕ ਸੋਨਾ ਲੈਣ ਆਏ ਇਹਨੂੰ ਦੇਖਿਆ ਕਰਨਗੇ, ਤਾਂ ਹੋ ਸਕਦਾ ਮੇਰਾ ਦੁਕਾਨ 'ਤੇ ਫਰਕ ਪਵੇ ਕੋਈ, ਹੈ ਨਾ। ਤਾਂ ਉਹ ਕਹਿੰਦਾ ਵੀ ਠੀਕ ਆ, ਮੈਨੂੰ 100 ਹੀ ਦੇ ਦਿਓ। ਤਾਂ ਹੁਣ ਜਿਹੜਾ ਸੁਨਿਆਰ ਆ, ਸੁਨਿਆਰ ਦਾ ਮੰਨ ਲਓ ਵੀ ਸੰਬੰਧ ਮਾੜਾ ਮੋਟਾ ਹੀਰਿਆਂ ਦੇ ਵਪਾਰੀਆਂ ਨਾਲ ਵੀ ਹੁੰਦਾ। ਤਾਂ ਜਦ ਕਿਤੇ ਹੀਰੇ ਦੇ ਵਪਾਰੀ ਉਹਦੇ ਕੋਲ ਆਉਂਦੇ ਜਾਂ ਕਿਤੇ ਜਾਂਦਾ ਉਹਨਾਂ ਕੋਲ, ਤਾਂ ਉਹਨਾਂ ਨੂੰ ਦਿਖਾਉਂਦਾ ਉਹ। ਤਾਂ ਜਦ ਦਿਖਾਉਂਦਾ ਤਾਂ ਇੱਕ ਵਪਾਰੀ ਦੇ ਮਨ ਚੜ੍ਹ ਜਾਂਦਾ, ਉਹ ਕਹਿੰਦਾ ਵੀ ਹਾਂ, ਇਹ ਹੈ ਹੀਰਾ ਹੀ ਆ, ਪਰ ਜੇ ਤੂੰ ਇਹਦੀ ਆਪਣੇ ਇੱਥੇ ਇੰਡੀਆ 'ਚ ਕੀਮਤ ਕਹੇ ਤਾਂ ਇਹਦੀ ਇੰਨੀ ਨਹੀਂ ਤੈਨੂੰ ਮਿਲਣੀ, ਤੂੰ ਕਿੰਨੇ ਦਾ ਲਿੱਤਾ, ਸਹੀ ਸਹੀ ਦੱਸ। ਤਾਂ ਉਹ ਝੂਠ ਬੋਲਦਾ, ਕਹਿੰਦਾ ਵੀ ਮੈਂ 200 ਰੁਪਈਏ ਦਾ ਲਿੱਤਾ, ਹਾਲਾਂਕਿ ਲਿੱਤਾ ਹੁੰਦਾ ਉਹਨੇ 100 ਰੁਪਈਏ ਦਾ। ਤਾਂ ਸੁਨਿਆਰ, ਉਹ ਜਿਹੜਾ ਹੀਰੇ ਦਾ ਜੌਹਰੀ ਹੁੰਦਾ, ਉਹ ਕਹਿੰਦਾ ਵੀ ਆਹ ਫੜ ਰੁਪਈਆ 500, ਵੀ ਇਹ ਮੈਨੂੰ ਦੇ ਦੇ। ਤਾਂ ਹੁਣ ਉਹ ਦੇਖਦਾ ਵੀ ਚਲੋ 100 ਰੁਪਈਆ ਤਾਂ ਮੁਨਾਫਾ ਹੋਇਆ ਹੀ, ਮੇਰੇ ਕੀ ਕੰਮ ਦੀ ਹੈ ਇਹ ਚੀਜ਼, ਦੇ ਦਿਓ। ਤਾਂ ਉਹ ਦੇ ਦਿੰਦਾ। ਤਾਂ ਜਦ ਜੌਹਰੀ ਦੇ ਉਹ ਹੱਥ 'ਤੇ ਰੱਖਣ ਲੱਗਦਾ, ਤਾਂ ਹੀਰਾ ਹੁੰਦਾ ਜਿਹੜਾ, ਉਹ ਚਕਨਾਚੂਰ ਹੋ ਜਾਂਦਾ, ਜਮਾਂ ਤੇ ਖਿੰਡ ਜਾਂਦਾ।
ਤਾਂ ਜਦੋਂ ਖਿੰਡਦਾ ਤਾਂ ਉਹਦੇ ਕਣ ਹੁੰਦੇ ਨੇ ਜਿਹੜੇ, ਉਹ ਇਕੱਠੇ ਕਰਕੇ ਉਹ ਜਦੋਂ ਥਾਲ 'ਚ, ਪਲੇਟ 'ਚ ਪਾਉਂਦਾ ਕਿਸੇ ਸ਼ੈ 'ਚ, ਤਾਂ ਉਹਨਾਂ ਨੂੰ ਜੋੜਦਾ ਉਹ ਕਿਸੇ ਚੀਜ਼ ਨਾਲ, ਤਾਂ ਉਹ ਫੇਰ ਟੁੱਟੀ ਜਾਂਦੇ ਨੇ। ਪਰ ਜਦੋਂ ਕੋਲ ਕੋਲ ਰੱਖਦਾ ਤਾਂ ਉਹ 'ਚੋਂ ਇੱਕ ਆਤਮਾ ਟਾਈਪ, ਆਪਾਂ ਤਾਂ ਚਲੋ ਕਹਾਣੀ ਆ ਬਣੀ ਹੋਈ, ਤਾਂ ਉਹ ਪ੍ਰਗਟ ਹੁੰਦੀ ਆ ਕਹਿੰਦੇ। ਤਾਂ ਉਹ ਕਹਿੰਦਾ ਵੀ ਤੂੰ ਮੇਰੇ ਕੋਲ ਕਿਉਂ ਟੁੱਟਦੀ ਆਂ, ਇਹਦੇ ਕੋਲ ਕਿਉਂ ਨਹੀਂ ਟੁੱਟਿਆ ਤੂੰ, ਇਹੋ ਜਿਹੀ ਕੀ ਚੀਜ਼ ਆ? ਤਾਂ ਉਹ ਕਹਿੰਦਾ ਵੀ ਦੇਖ, ਮੈਂ ਕਿਸੇ ਅਨਪੜ੍ਹ ਬੰਦੇ ਦੇ ਘਰੇ ਗਿਆ, ਉਹਨੇ ਚੱਕ ਕੇ ਮੈਨੂੰ ਰੂੜੀ 'ਤੇ ਸਿੱਟਤਾ ਢੇਰ 'ਤੇ, ਉਹਨੂੰ ਮੇਰਾ ਪਤਾ ਨਹੀਂ ਸੀ। ਫੇਰ ਮੈਂ ਕਿਸੇ ਜ਼ਿਮੀਂਦਾਰ ਦੇ ਹੱਥ ਲੱਗਿਆ, ਜ਼ਿਮੀਂਦਾਰ ਨੇ ਜਿੰਨਾ ਚਿਰ ਮੇਰਾ ਸਹੀ ਵਰਤੋਂ ਕੀਤੀ ਆ, ਮੈਂ ਉਹਨੂੰ ਚਾਨਣਾ ਦਿਖਾਇਆ। ਫੇਰ ਜ਼ਿਮੀਂਦਾਰ ਨੇ ਘਰੇ ਲਿਆ ਕੇ ਰੱਖ ਲਿਆ, ਤਾਂ ਮੈਂ ਜ਼ਿਮੀਂਦਾਰ ਦੀ ਰਸੋਈ 'ਚ ਚਾਨਣਾ ਕੀਤਾ। ਉਹ ਤੋਂ ਬਾਅਦ ਕਹਿੰਦਾ ਜ਼ਿਮੀਂਦਾਰ ਦੀ ਘਰ ਵਾਲੀ ਨੂੰ ਨਹੀਂ ਸੀ ਮੇਰੀ ਕੀਮਤ ਪਤਾ, ਤਾਂ ਉਹ ਨਿਆਣਿਆਂ ਨੂੰ ਕਹਿੰਦੀ ਆ ਵੀ ਇਹਨੂੰ ਵੇਚ ਕੇ ਆਪਦੀਆਂ ਚੀਜ਼ਾਂ ਖਾ ਲਓ। ਉਹ ਤੋਂ ਬਾਅਦ ਕਹਿੰਦਾ ਪਰਚੂਨ ਵਾਲੇ ਨੇ ਜਿੰਨਾ ਚਿਰ ਮੈਨੂੰ ਕੰਡੇ ਦੇ ਸਿਰ 'ਤੇ ਰੱਖਿਆ, ਤਾਂ ਮੈਂ ਦੁਕਾਨ ਉਹਦੀ ਜਗਮਗ ਜਗਮਗ ਕਰ ਰੱਖੀ, ਚਾਨਣਾ ਦਿੱਤਾ ਉਹਨੂੰ ਵੀ। ਉਹਨੂੰ ਵੀ ਕਹਿੰਦਾ ਮੇਰੀ ਕੀਮਤ ਦਾ ਨਹੀਂ ਸੀ ਪਤਾ, ਉਹਨੇ 10 ਰੁਪਈਆਂ ਦਾ ਲਿੱਤਾ ਮੈਨੂੰ। ਗਾਹਾਂ ਕਹਿੰਦਾ ਮੈਨੂੰ ਉਹਨੇ ਸੁਨਿਆਰ ਨੂੰ ਵੇਚਿਆ, ਸੁਨਿਆਰ ਨੂੰ ਨਹੀਂ ਸੀ ਮੇਰੀ ਕੀਮਤ ਪਤਾ, ਸੁਨਿਆਰ ਨੇ ਕਹਿੰਦਾ 100 ਰੁਪਈਏ ਦਾ ਲੈ ਕੇ ਤੈਨੂੰ ਮੈਂ 200 ਦਾ ਵੇਚਿਆ। ਹੁਣ ਕਹਿੰਦਾ ਜੌਹਰੀਆ, ਜਿੱਥੇ ਤੱਕ ਮੇਰੇ ਖਿੰਡਣ ਦਾ ਸਵਾਲ ਆ, ਮੈਂ ਤਾਂ ਤਾਂ ਟੁੱਟ ਗਿਆ ਕਿਉਂਕਿ ਤੂੰ ਮੇਰਾ ਅਸਲੀ ਮਾਲਕ ਸੀਗਾ, ਤੈਨੂੰ ਮੇਰੀ ਕੀਮਤ ਪਤਾ ਸੀ ਮੈਂ ਕੀ ਚੀਜ਼ ਆ। ਹੁਣ ਜਦ ਕਹਿੰਦਾ ਤੂੰ ਨਹੀਂ ਨਾ ਮੇਰੀ ਕੀਮਤ ਪਾਈ, ਤਾਂ ਮੇਰੇ ਤੇਰੇ ਕੰਮ ਦੇ ਆਉਣ ਦਾ ਕੋਈ ਫਾਇਦਾ ਨਹੀਂ। ਮੈਂ ਤਾਂ ਕਹਿੰਦਾ ਆਪਦੀਆਂ ਨਜ਼ਰਾਂ 'ਚ ਆਪੇ ਨੀਵਾਂ ਗਿਰ ਕੇ ਇੰਨਾ ਵੀ ਮੈਨੂੰ ਮੇਰਿਆਂ ਨੇ ਹੀ ਨਹੀਂ ਪਛਾਣਿਆ, ਵੀ ਮੈਂ ਤਾਂ ਉਹ ਸ਼ਰਮ 'ਚ ਚਕਨਾਚੂਰ ਹੋ ਗਿਆ। ਇਹ 'ਚ ਤੇਰਾ ਕੋਈ ਕਸੂਰ ਨਹੀਂ, ਤੂੰ ਕਹਿੰਦਾ ਇੱਕ ਲਾਲਚ ਵੱਸ ਪਿਆ ਹੋਇਆ। ਸੋ ਇਹ ਆ ਵੀ ਲਾਲਚ ਵੱਸ ਪੈ ਕੇ ਦੁਨੀਆ ਆਪਦੇ ਲਾਲਚ ਉੱਲੂ ਸਿੱਧਾ ਕਰਨ ਦੇ ਚੱਕਰ 'ਚ ਆਪਣਿਆਂ ਨੂੰ ਹੀ ਛੱਡ ਦਿੰਦੀ ਆ, ਆਪਣੇ ਆਪ ਨੂੰ ਹਾਈ ਲੈਵਲ ਦਿਖਾਉਣ ਦੇ ਚੱਕਰ 'ਚ ਆਪਣਿਆਂ ਨੂੰ ਹੀ ਨੀਵੇਂ ਸਿੱਟਦੀ ਆ ਵੀ ਕਿਤੇ ਅਸੀਂ ਆਪਣਿਆਂ ਨੂੰ ਹੀ ਨੀਵੇਂ ਕਰਕੇ ਉੱਪਰ ਉੱਡ ਜਾਂਗੇ। ਪਰ ਨਹੀਂ, ਜਿਹੜੀ ਉਡਾਨ ਆ ਉਹ ਹਮੇਸ਼ਾ ਪਰਾਂ ਦੇ ਸਿਰ 'ਤੇ ਹੁੰਦੀ ਆ, ਹੈ ਨਾ। ਸੋ ਵੀਡੀਓ ਕਿੱਦਾਂ ਸੀ? ਧੰਨਵਾਦ ਆ ਵੀਡੀਓ ਦੇਖਣ ਲਈ। ਮਿਲਦੇ ਹਾਂ ਨਵੀਂ ਕਿਸੇ ਵੀਡੀਓ, ਨਵੇਂ ਕਿਸੇ ਕਨਸੈਪਟ 'ਤੇ, ਉਦੋਂ ਤੱਕ ਧੰਨਵਾਦ ਆ ਸਾਰਿਆਂ ਦਾ।